ਕੀ ਲੱਗਦਾ
ਇਹ ਮੇਰੇ ਦਿਓਰ ਦਾ ਮੁੰਡਾ, ਛੋਟੇ ਛੋਟੇ ਹੁੰਦੇ ਸੀ, ਤਿੰਨ ਭੈਣ ਭਰਾ ਹੈਗੇ, ਇੱਕ ਮੇਰੇ ਕੋਲ ਕੁੜੀ ਆ, ਦੋ ਮੇਰੇ ਕੋਲ ਮੁੰਡੇ ਆ। ਅੱਗਰ ਉਹਦੇ ਕੰਮ ਤੇ ਆਇਆ ਵਾ। ਅਸੀਂ ਤੇ ਇੰਨੇ ਜੋਗੇ ਨਹੀਂ ਤੇ ਖੱਫਣ ਜੋਗੇ, ਖਾਲੀ ਗਰਾਈ ਕਰਕੇ ਫੇਰ ਅਸੀਂ ਇਹਨਾਂ ਨੂੰ ਸਾਨੂੰ ਕਰਨਾ ਪੋਸਟਮਾਰਟਮ ਤੇ ਕਿੱਥੇ ਖਲਾਉਣਾ ਸੀ ਇਹਦਾ ਵਿਚਾਰਾ।
ਕਾਰਨ ਕੀ ਮੌਤ ਦਾ ਕਾਰਨ?
ਕਾਰਨ
ਪਤਾ ਨਹੀਂ, ਕੋਈ ਟੀਕਾ ਟਾਕਾ ਲਾਇਆ ਕਰ, ਉਹਦੇ ਕੰਮ ਤੇ ਆਇਆ।
ਤੇ ਨਸ਼ੇ ਪਹਿਲਾਂ ਵੀ ਕਰਦਾ?
ਹਾਂ, ਬੜੇ ਇਹ ਗੱਲੋਂ ਅਸੀਂ ਨਹੀਂ ਕਹਿੰਦੇ।
ਕਿੱਥੋਂ ਲੈ ਕੇ ਆਉਂਦਾ ਸੀ, ਕੋਈ ਦੱਸਿਆ?
ਪਤਾ ਨਹੀਂ ਬੇਟਾ, ਸਾਨੂੰ ਨਹੀਂ ਪਤਾ ਵੀ ਕਿੱਥੋਂ ਆਵੇ। ਵਿਚਾਰੇ ਮਾਲਕ, ਉਹ ਵੀ ਵਿਚਾਰੇ ਸਾਨੂੰ ਆਂਦੇ ਹੁੰਦੇ ਸੀ, ਆਵੇ ਮਾਲਕ ਖਲੋਤੇ, ਉਹਨਾਂ ਨੂੰ ਵਿਚਾਰੇ ਨੂੰ ਪੁੱਛ ਲਓ। ਕੰਮ ਤੇ ਉੱਥੇ ਜਾਂਦਾ ਹੁੰਦਾ ਸੀ ਰੋਜ਼। ਅਸੀਂ ਤੇ ਕਿਸੇ ਜੋਗੇ ਹੀ ਨਹੀਂ ਹੈਗੇ।
ਕੀ ਲੱਗਦਾ, ਜਿਸ ਤਰ੍ਹਾਂ ਕਈ ਨੌਜਵਾਨ ਪੀੜ੍ਹੀ ਇਸ ਤਰ੍ਹਾਂ ਦੇ ਰਾਹ ਦੇ ਉੱਤੇ ਤੁਰਦੀ ਹੈ?
ਭਰਾ ਮੇਰੇ ਦਿਓਰ ਦਾ ਮੁੰਡਾ ਵਾ, ਮੈਂ ਕਹਿਣ ਡਈ ਮੇਰੇ ਦਿਓਰ ਦਾ ਮੁੰਡਾ ਵਾ। ਇਹ ਬੜੇ।
ਅੱਛਾ, ਕਿੱਥੋਂ ਦੇ ਰਹਿਣ ਵਾਲੇ?
ਆਹ ਭਾਈ ਇੰਦਰਾ ਕਲੋਨੀ ਸ਼ੇਰਾ ਪੰਜਾਬ।
ਅੱਛਾ, ਕੀ ਗੱਲ ਹੋਈ?
ਤੇ ਕੀ ਗੱਲ ਕੀ ਹੋਈ ਜਿਹੜਾ
ਇਹ ਭਾਈ ਸਵੇਰੇ ਕੰਮ ਤੇ ਚੱਲ ਗਿਆ ਸੀ ਤੇ ਰਾਤੀ ਵਾਪਸ ਨਹੀਂ ਆਇਆ। ਆਪਾਂ ਸੋਚਿਆ ਘਰੇ ਉੱਥੇ ਕਿਤੇ ਕੰਮ ਤੇ ਚੱਲ ਗਿਆ ਨਾ।
ਕੀ ਨਾਂ ਹੈਗਾ ਜੀ?
ਇਹਦਾ ਨਾਂ ਕਰਦਾ ਜੀ।
ਕਿੰਨੀ ਉਮਰ ਹੈ?
ਕਿੰਨੀ ਉਮਰ ਆ?
ਇਹਦੀ ਹੈਗੀ 20 22 ਸਾਲ ਹੈਗੀ।
ਭਰਾ ਹੀ ਹੈ ਤੁਹਾਡਾ, ਛੋਟਾ ਕਿ ਵੱਡਾ?
ਹਾਂਜੀ, ਸਗਾ ਭਰਾ ਹੈ, ਸਗਾ ਭਰਾ ਵੱਡਾ ਹੈ।
ਵੱਡਾ ਭਰਾ ਜੇ। ਕੰਮ ਕੀ ਕਰਦਾ?
ਕੰਮ ਭਾਈ ਗੱਡੀਆਂ ਦਾ ਕਰਦਾ, ਕਾਰ ਵਾਸ਼ਿੰਗ ਦਾ।
ਠੀਕ ਹੈ, ਸਵੇਰੇ ਕੰਮ ਤੇ ਗਿਆ ਸੀ?
ਹਾਂਜੀ।
ਅੱਜ ਸਵੇਰੇ ਜਾਂ ਕੱਲ?
ਕੱਲ ਸਵੇਰੇ ਗਿਆ ਸੀ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਰਾਤੀ ਇਹਨੂੰ ਉਡੀਕਦੇ ਰਹੇ, ਆਇਆ ਨਹੀਂ। ਤੇ ਉਸ ਤੋਂ ਬਾਅਦ ਇਹ ਭਾਜੀ ਹੋਣਾ ਨੇ ਆ ਕੇ ਦੱਸਿਆ ਇਹ ਆ ਤੇ ਇਸ ਤਰ੍ਹਾਂ ਮੁੰਡਾ ਤੁਹਾਡਾ ਉੱਥੇ ਡਿੱਗਾ ਵਾ।
ਠੀਕ ਹੈ,
ਤੇ
ਤੇ ਫਿਰ
ਤੁਸੀਂ ਜਦੋਂ ਆ ਕੇ ਦੇਖਿਆ ਕਿ ਕੀ ਕੰਡੀਸ਼ਨ ਕੀ?
ਕੀ ਨਸ਼ੇ ਨੁਸ਼ੇ ਕਰਦਾ ਸੀ ਕੋਈ?
ਭਾਈ ਇਹਨੇ ਸਮਾਨ ਲਾਉਂਦਾ ਸੀ ਤੇ ਇਹ ਮੁੰਡਿਆਂ ਦੇ ਨਾਲ ਜਾ ਜਾ ਕੇ ਨਾ ਬਾਹਰ ਢਾਣੀਆਂ 'ਚ ਬਹਿ ਬਹਿ ਕੇ ਇਹਨੇ ਸਮਾਨ ਸ਼ੁਰੂ ਕਰਤਾ ਸੀ।
ਅੱਛਾ, ਤੇ ਪਤਾ ਕੁਛ ਕਿੱਥੋਂ ਲੈ ਕੇ ਆਂਦਾ ਹੈ?
ਆਪਾਂ ਤੇ ਭਾਈ ਬੜਾ ਮਾਰਦੇ ਸੀ, ਬੜਾ ਇਹਨੂੰ ਕਰਦੇ ਸੀ ਤੇ ਇਹ ਹਟਦਾ ਨਹੀਂ, ਪਤਾ ਨਹੀਂ ਕਿੱਥੋਂ ਸਮਾਨ ਜਿਹਾ ਲੈ ਆਉਂਦਾ ਸੀ।
ਇਹ ਕਿੱਥੋਂ ਆਉਂਦਾ, ਕਦੇ
ਲੈ ਕੇ ਕਿੱਥੋਂ ਆਂਦਾ ਹੈ,
ਇਹ ਨਹੀਂ
ਦੱਸਿਆ?
ਕੁਛ ਪਤਾ ਲੱਗ?
ਭਾਈ ਪਤਾ ਹੈ।
ਅੱਛਾ।
ਤੁਹਾਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਉਂਦਾ ਸੀ?
ਨਹੀਂ ਭਾਜੀ, ਆਪਾਂ ਕਰੀ
ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਨਸ਼ਾ ਕਰਦੇ?
ਇਹਨੂੰ ਭਾਈ 2-3 ਮਹੀਨੇ ਹੋ ਗਏ ਹੋਣੇ।
ਟੀਕੇ ਲਾਉਂਦੇ ਨੂੰ।
ਠੀਕ ਹੈ, ਤੇ ਹੁਣ ਵੀ ਕੀ ਟੀਕੇ ਦੇ ਨਾਲ ਹੀ ਉਹਦੀ ਡੈਥ ਹੋਈ ਹੈ?
ਭਾਈ ਇਹ ਤੇ ਹੁਣ ਬਾਹਰ ਹੀ
ਕਿੰਨੀ ਕੁ ਉਮਰ ਆ ਦੀ?
ਭਾਈ 22 ਸਾਲ ਉਮਰ ਚ।
ਨਹੀਂ,
ਵਿਆਹਿਆ ਜੀ?
ਨਹੀਂ, ਵਿਆਹ ਨਹੀਂ।
ਕਿੰਨੇ ਤੁਹਾਨੂੰ ਲੱਗਦਾ ਹੈ?
ਹੁਣ ਕਾਰਨ ਕੀ ਲੱਗਦਾ ਤੁਹਾਨੂੰ, ਮੌਤ ਦਾ ਕਾਰਨ ਕੀ ਲੱਗਦਾ ਕਿ ਟੀਕੇ ਦੇ ਨਾਲ ਹੋਈ ਹੈ ਜਾਂ?
ਭਾਈ ਜਿਹੜਾ ਬੰਦਾ ਨਸ਼ੇ ਕਰਦਾ ਨਾ, ਇਹ ਤੁਹਾਨੂੰ ਪਤਾ ਹੋ ਹੀ ਜਾਂਦਾ ਬੰਦੇ ਦਾ ਕਦੇ।
ਨਹੀਂ, ਜਿੱਦਾਂ ਤੁਸੀਂ ਉਹਦੇ ਮੌਕੇ ਤੇ ਹਾਲਾਤ ਵੇਖੇ, ਹਾਲਾਤ ਕਿਹੋ ਜਿਹੇ ਉਹਦੇ ਲੱਗਦੇ ਤੁਹਾਨੂੰ ਕਿ ਨਸ਼ੇ ਕਰਕੇ ਉਹਦੀ ਡੈਥ ਹੋਈ ਹੈ ਜਾਂ ਕਿਸੇ ਨੇ ਉਹਨੂੰ ਮਾਰਿਆ ਮੁਰਿਆ ਜਾਂ ਕਿਸੇ ਦੀ ਰੰਜਿਸ਼ ਸੀ ਉਹਦੇ ਨਾਲ?
ਭਾਈ ਮੈਂ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਔਰ ਕਿਹੜੀ ਜਗ੍ਹਾ ਤੁਹਾਡੀ?
ਮੇਰਾ ਨਾਮ ਭਾਈ ਜੁਝਾਰ ਸਿੰਘ ਆ, ਮੈਂ ਓਨਰ ਆ ਢਿੱਲੋਂ ਕਾਰ ਕੇਅਰ ਦਾ, ਮਜੀਠਾ ਰੋਡ ਦੇ ਉੱਤੇ ਆਪਣੀ ਵਰਕਸ਼ਾਪ ਹੈਗੀ ਆ। ਇਹ ਮੁੰਡਾ ਆਪਣੇ ਕੰਮ ਕਰਦਾ, ਪਿਛਲੇ ਕਈ ਸਾਲਾਂ ਤੋਂ ਕੰਮ ਕਰਦਾ ਪਿਆ ਸੀ ਤੇ ਹਾਂ, ਸਮਾਨ ਸਮੂਨ ਤਾਂ ਲਾਉਂਦਾ ਸੀ ਯਾਰ। ਨੂੰ ਸਮਝਾਇਆ ਵੀ ਸੀ ਕਈ ਵਾਰੀ ਕਿ ਹਾਂ ਵੀ ਨਾ ਲਾ, ਨਾ ਲਾ। ਥੋੜੇ ਦਿਨ ਪਹਿਲੋਂ ਵੀ 4-5 ਦਿਨ ਗੈਪ ਰਿਹਾ ਵਾ, ਫਿਰ 3-4 ਦਿਨ ਹੋ ਗਏ ਲਗਾਤਾਰ ਆ ਰਿਹਾ ਸੀ, ਪਰ ਇੱਕਦਮ ਹੀ ਮੈਨੂੰ ਤਾਂ ਆਪ ਸਵੇਰ ਦਾ ਦੁਕਾਨ ਤੇ ਨਹੀਂ ਆਇਆ। ਆਪਾਂ ਇਹਦੇ ਘਰੇ ਫੋਨ ਫਾਨ ਕੀਤਾ ਤੇ ਇਹਦੇ ਘਰ ਦੇ ਕਹਿੰਦੇ ਕਿ ਹਾਂ ਵੀ ਆਇਆ ਨਹੀਂ ਅਜੇ ਤੱਕ ਤੇ ਪਤਾ ਕਰਦੇ ਆ। ਤੇ ਆ ਹੁਣ ਇੱਕਦਮ ਹੀ ਫੋਨ ਆਇਆ ਕਿ ਹਾਂ ਵੀ ਜੀ ਮੁੰਡਾ ਪੂਰਾ ਹੋ ਗਿਆ ਵਾ।
ਸਮਾਨ ਸਮੂਨ ਕਿੱਥੋਂ ਲਿਆਉਂਦਾ ਸੀ ਕਦੇ?
ਬਾਰੇ ਨੇ ਗੱਲਬਾਤ ਕੀਤੀ ਤੁਹਾਡੇ ਨਾਲ?
ਸਮਾਨ ਜੀ ਮੇਰੇ ਖਿਆਲ ਦੇ ਨਾਲ ਪ੍ਰੇਮ ਨਾਲ ਜਿਹੜਾ ਅੱਗੇ ਬਾਈਪਾਸ ਤੋਂ ਅਗਲੇ ਬੰਨੇ ਏਰੀਆ ਹੈਗਾ ਵਾ ਰਾਮਨਗਰ, ਉੱਥੇ ਹੈਗੇ, ਉੱਥੇ ਮੁੰਡਿਆਂ ਨਾਲ ਜਾਂਦਾ ਜੁੰਦਾ ਸੀ ਇਹ।
ਠੀਕ ਹੈ, ਉੱਧਰੋਂ ਲੈ ਕੇ
ਵੈਸੇ ਕਦੀ ਕਦੀ ਪਾਰਟੀਕੂਲਰ ਬੰਦੇ ਦਾ ਨਾਂ ਨੂੰ ਨਹੀਂ ਆਪਾਂ ਨੂੰ ਦੱਸਿਆ ਇਹਨੇ ਕਿ ਹਾਂ ਵੀ ਕਿੱਥੋਂ ਕਿੱਦਾਂ ਵਾ।
ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ?
ਹਾਂਜੀ, ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ।
ਕਿੰਨੀ ਉਮਰ ਸੀ ਇਹ ਲੜਕੇ ਦੀ?
ਉਮਰ ਮੇਰੇ ਖਿਆਲ ਦੇ ਨਾਲ 20 22 ਸਾਲ ਦੇ ਕਰੀਬ ਕਰੀਬ ਹੋਣੀ ਆ। ਇਹਦੇ ਨਹੀਂ, ਅਨਮੈਰਿਡ ਹੀ।
ਮੈਰਿਡ ਹੀ ਹੈ?
ਇਹਦੇ ਵਿਚਾਰੇ ਮਾਂ ਪਿਓ ਛੋਟੇ ਹੁੰਦਿਆਂ ਹੀ ਮਤਲਬ ਗੁਜ਼ਰ ਗਏ ਆ ਤੇ ਚਾਚੀ ਇਹਦੀ ਕਾਫੀ ਇਹਨੂੰ ਸੰਭਾਲਦੀ ਸੀ, ਧਿਆਨ ਧਿਊਨ ਰੱਖਦੀ ਸੀ ਇਹਨਾਂ ਦਾ। ਤੇ ਇੱਕ ਛੋਟਾ ਭਰਾ ਵਾ ਇਹਦਾ, ਪਤਾ ਨਹੀਂ ਲੱਗਾ ਯਾਰ।
ਠੀਕ।
ਇੱਥੋਂ ਪ੍ਰਿੰਸੀਪਲ ਸਾਹਿਬ ਦਾ ਬਾਈਪਾਸ ਕਾਲਜ ਤੋਂ ਫੋਨ ਆਇਆ ਸੀਗਾ, ਜਿਸ ਤਰ੍ਹਾਂ ਡੈਡ ਬੋਡੀ ਮਿਲੀ ਹੈ, ਜੋ ਬਣਦੀ ਮੌਕੇ ਤੇ ਕਾਰਵਾਈ ਕੀਤੀ ਜਾਏਗੀ।
ਸਰ, ਕਾਰਨ ਪਤਾ ਲੱਗਾ?
ਡੈਡ ਬੋਡੀ ਪੋਸਟ ਅਜੇ ਫਿਲਹਾਲ ਕੁਛ ਨਹੀਂ ਪਤਾ ਲੱਗਿਆ, ਪੋਸਟਮਾਰਟਮ ਹੋਣ ਰਿਪੋਰਟ ਤੇ ਪਤਾ ਚੱਲੇਗਾ।
ਸਰ, ਉੱਥੇ ਇੱਕ ਸਿਰਿੰਜ ਵੀ ਮਿਲੀ ਆ ਉੱਥੇ ਨਸ਼ੇ ਦੀ ਹਾਲਤ ਦੇ ਵਿੱਚ, ਲੱਗਾ ਨਹੀਂ ਕਿ ਇਹ
ਮੈਂ ਦੇਖ ਰਿਹਾ ਵਾਂ, ਜੇ ਕੋਈ ਇਸ ਤਰ੍ਹਾਂ ਦਾ ਹੋਊਗਾ ਤਾਂ ਫਿਰ, ਲੇਕਿਨ ਇਸ ਤਰ੍ਹਾਂ ਦਾ
ਉਹਦੇ ਪਰਿਵਾਰ ਦਾ ਕਹਿਣਾ ਹੈ ਨਸ਼ਾ
ਪਰਿਵਾਰ ਦੇ ਵੱਲੋਂ ਵੀ ਕਿਹਾ ਜਾ ਰਿਹਾ ਲਗਾਤਾਰ ਉਹਦਾ ਨਸ਼ਾ ਕਰਦਾ ਸੀ ਉਹ।
ਇਹ ਪੋਸਟਮਾਰਟਮ ਹੋਣ ਤੇ ਹੀ ਪਤਾ ਚੱਲੇਗਾ ਕਿ ਕੀ ਕਾਰਨ, ਮੌਤ ਦਾ ਕੀ ਕਾਰਨ ਹੈ, ਕਿ ਪੋਸਟਮਾਰਟਮ ਹੋਣ ਤੇ ਰਿਪੋਰਟ ਆਏ।
ਉਸਦੇ ਮਾਲਕ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ
ਉਸਦੇ ਮਾਲਕ ਵੱਲੋਂ ਵੀ ਕਿਹਾ
ਮਾਲਕ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਮਜੀਠਾ ਰੋਡ ਤੇ ਨਸ਼ਾ ਲੈਂਦਾ ਸੀ, ਨਸ਼ਾ ਕਰਦਾ ਸੀ ਕਾਫੀ ਟਾਈਮ ਤੋਂ।
ਸਾਰੇ ਦੇਖੋ, ਕਹਿਣਾ ਤੇ ਆਪਾਂ ਜੋ ਮੈਡੀਕਲ ਰਿਪੋਰਟ ਹੈ ਉਹਦੇ ਮੁਤਾਬਕ ਬੰਦੇ ਦੀ ਕਾਰਵਾਈ ਹੋਏਗੀ, ਉਹਦੇ ਮੁਤਾਬਕ ਆਪਾਂ ਦੱਸਾਂਗੇ ਕੀ ਕਰਦਾ ਕਿ ਨਹੀਂ ਕਰਦਾ ਸੀਗਾ।
ਲੱਗਦਾ ਕਿ ਇਹ ਨਸ਼ੇ ਕਰਕੇ ਹੀ ਉਹਦੀ
ਹੋਰ ਵੀ ਕੋਈ ਕਾਰਨ ਨਿਕਲ ਸਕਦਾ ਹੈ, ਆਪਾਂ ਇੰਜੈਕਸ਼ਨ ਬਾਰੇ
ਇੰਜੈਕਸ਼ਨ
ਕੋਲ ਪਿਆ, ਬੋਤਲ
ਗੱਲ
ਕੋਲ ਪਿਆ ਤੁਹਾਡੇ ਸਾਹਮਣੇ, ਉਹਦੇ ਪਰਿਵਾਰ ਕਹਿ ਰਿਹਾ ਕਿ ਇਹ ਨਸ਼ੇ ਦਾ ਆਦੀ ਸੀ ਇਹ।
ਪਿਆ। ਆਦੀ ਸੀ, ਮੂੰਹ ਚ ਝੱਗ ਨਿਕਲਦੀ ਹੈ ਤੁਹਾਡੇ ਸਾਹਮਣੇ।
ਇਹਦੇ ਨਾਲ ਮੁਤਾਬਕ ਝਿੱਗ ਨਿਕਲਦੀ ਹੈ, ਹੋ ਦੇਖ ਸਕਦਾ ਸ਼ਾਇਦ ਉਹਨੇ ਕੋਈ ਖਾਧਾ ਵੀ ਹੋ ਸਕਦਾ, ਜੋ ਵੀ ਕਾਰਨ ਹੋਏਗਾ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਹੈ।